ਸਟਾਰਟ। ਜੀਵਨ ਵਿੱਚ ਹਰ ਵਿਅਕਤੀ ਨੂੰ ਮੁਸ਼ਕਲ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਡੰਡੀ। ਅਜਿਹੀਆਂ ਸਥਿਤੀਆਂ ਵਿੱਚ ਜਿੱਥੇ ਸਭ ਕੁਝ ਰੁਕਿਆ ਹੋਇਆ ਮਹਿਸੂਸ ਹੁੰਦਾ ਹੈ ਡੰਡੀ, ਉਦੋਂ ਫਿਰ ਹਾਂ-ਪੱਖੀ ਸੋਚ ਜ਼ਰੂਰੀ ਬਣ ਜਾਂਦੀ ਹੈ ਡੰਡੀ। ਚੰਗੇ ਹਾਲਾਤਾਂ ਵਿੱਚ ਹੌਸਲਾ ਰੱਖਣਾ ਸੌਖਾ ਹੁੰਦਾ ਹੈ, ਪਰ ਜਦੋਂ ਜ਼ਿੰਦਗੀ ਦੇ ਰਾਹਾਂ 'ਤੇ ਔਖੀਆਂ ਘੜੀਆਂ ਆਉਂਦੀਆਂ ਹਨ ਤਾਂ ਇਹ ਖਾਸ ਤੌਰ 'ਤੇ ਮੁਸ਼ਕਲ ਹੋ ਸਕਦਾ ਹੈ ਡੰਡੀ। ਇਹਨਾਂ ਔਖੀਆਂ ਸਥਿਤੀਆਂ ਵਿੱਚ ਹੌਸਲਾ ਤੇ ਹਾਂ-ਪੱਖੀ ਸੋਚ ਮਨੁੱਖ ਨੂੰ ਨਾ ਸਿਰਫ ਸੰਘਰਸ਼ ਕਰਨ ਦੀ ਤਾਕਤ ਦਿੰਦੀ ਹੈ, ਸਗੋਂ ਜੀਵਨ ਨੂੰ ਸੁਧਾਰਨ ਤੇ ਉਦੇਸ਼ਾਂ ਨੂੰ ਹਾਸਲ ਕਰਨ ਦੀ ਪ੍ਰੇਰਨਾ ਵੀ ਦਿੰਦੀ ਹੈ ਡੰਡੀ। ਅੱਗੇ ਵਧਣ ਦਾ ਮਿਲੇ ਮੌਕਾ। ਹਾਂ-ਪੱਖੀ ਸੋਚ ਦਾ ਮਤਲਬ ਇਹ ਨਹੀਂ ਕਿ ਕਿਸੇ ਸੰਘਰਸ਼ ਜਾਂ ਔਖੇ ਸਮੇਂ ਨੂੰ ਨਜ਼ਰਅੰਦਾਜ਼ ਕਰਨਾ, ਸਗੋਂ ਇਹ ਹੈ ਕਿ ਇਹਨਾਂ ਹਾਲਾਤਾਂ ਨੂੰ ਅਜਿਹੇ ਦ੍ਰਿਸ਼ਟੀਕੋਣ ਨਾਲ ਦੇਖਣਾ ਜਿਸ ਤੋਂ ਹਮੇਸ਼ਾ ਕੁਝ ਸਿੱਖਣ ਤੇ ਅੱਗੇ ਵਧਣ ਦਾ ਮੌਕਾ ਮਿਲੇ ਡੰਡੀ। ਸਕਾਰਾਤਮਕ ਸੋਚ ਨਾਲ ਅਸੀਂ ਆਪਣੇ ਅੰਦਰ ਸ਼ਕਤੀ ਤੇ ਮਨੋਬਲ ਨੂੰ ਜਾਗਰੂਕ ਕਰਦੇ ਹਾਂ, ਜੋ ਮੁਸ਼ਕਲਾਂ ਦੇ ਸਮੇਂ ਵਿੱਚ ਸਾਨੂੰ ਉਮੀਦ ਤੇ ਹੌਸਲਾ ਦਿੰਦਾ ਹੈ ਡੰਡੀ। ਜਦੋਂ ਅਸੀਂ ਸਕਾਰਾਤਮਕ ਸੋਚ ਰੱਖਦੇ ਹਾਂ ਤਾਂ ਸਾਡੇ ਮਨ ਵਿੱਚ ਜ਼ਿਆਦਾ ਚਿੰਤਾਵਾਂ ਨਹੀਂ ਪੈਦਾ ਹੁੰਦੀਆਂ ਤੇ ਅਸੀਂ ਆਪਣੇ ਟੀਚੇ ਨੂੰ ਪ੍ਰਾਪਤ ਕਰਨ ਲਈ ਰਾਹ ਭਾਲਦੇ ਹਾਂ ਡੰਡੀ। ਕਿਵੇਂ ਬਣਾਈਏ ਹਾਂ-ਪੱਖੀ ਸੋਚ ਪ੍ਰਸ਼ਨ ਚਿੰਨ੍ਹ। ਮਨ ਨੂੰ ਸਾਫ਼ ਰੱਖੋ। ਮੁਸ਼ਕਲ ਸਮਿਆਂ ਵਿੱਚ ਸਭ ਤੋਂ ਜ਼ਰੂਰੀ ਗੱਲ ਹੈ ਕਿ ਮਨ ਨੂੰ ਸਾਫ਼ ਤੇ ਸ਼ਾਂਤ ਰੱਖਣਾ ਡੰਡੀ। ਜਦੋਂ ਮਨ ਵਿੱਚ ਨਾਂਹ-ਪੱਖੀ ਵਿਚਾਰ ਆਉਂਦੇ ਹਨ ਤਾਂ ਉਹ ਜੀਵਨ ਵਿੱਚ ਆ ਰਹੀਆਂ ਚੁਣੌਤੀਆਂ ਨੂੰ ਹੋਰ ਵੱਧ ਚਿੰਤਾਵਾਂ ਤੇ ਡਰ ਦੇ ਰੂਪ ਵਿੱਚ ਤਬਦੀਲ ਕਰ ਸਕਦੇ ਹਨ ਡੰਡੀ। ਇਸ ਲਈ ਜ਼ਰੂਰੀ ਹੈ ਕਿ ਆਪਣੇ ਮਨ ਨੂੰ ਸਮਝਦਾਰੀ ਨਾਲ ਸ਼ਾਂਤ ਰੱਖੀਏ ਤੇ ਹੌਸਲੇ ਨਾਲ ਸਾਰੀਆਂ ਗੱਲਾਂ ਦਾ ਸਾਹਮਣਾ ਕਰੀਏ ਡੰਡੀ। ਹਰ ਰੋਜ਼ ਕੁਝ ਮਿੰਟਾਂ ਲਈ ਧਿਆਨ ਦਾ ਅਭਿਆਸ ਕਰਨ ਨਾਲ ਮਨ ਸ਼ਾਂਤ ਰਹਿੰਦਾ ਹੈ ਤੇ ਨਾਂਹ-ਪੱਖੀ ਵਿਚਾਰਾਂ ਤੋਂ ਮੁਕਤੀ ਮਿਲਦੀ ਹੈ ਡੰਡੀ। ਮੌਕੇ ਵਜੋਂ ਦੇਖੋ ਸਮੱਸਿਆਵਾਂ। ਜਦੋਂ ਕੋਈ ਮੁਸ਼ਕਲ ਆਉਂਦੀ ਹੈ ਤਾਂ ਅਕਸਰ ਇਹ ਸਮਝਣਾ ਔਖਾ ਹੁੰਦਾ ਹੈ ਕਿ ਅਸੀਂ ਇਸਨੂੰ ਇੱਕ ਇੱਕ ਮੌਕੇ ਵਜੋਂ ਵੀ ਦੇਖ ਸਕਦੇ ਹਾਂ। ਪਰ ਜੇ ਅਸੀਂ ਸਹੀ ਦ੍ਰਿਸ਼ਟੀਕੋਣ ਨੂੰ ਅਪਣਾਉਂਦੇ ਹਾਂ, ਤਾਂ ਹਰ ਦੁਸ਼ਵਾਰੀ ਨਾਲ ਨਵਾਂ ਮੌਕਾ ਵੀ ਜੁੜਿਆ ਹੁੰਦਾ ਹੈ ਡੰਡੀ। ਉਦਾਹਰਨ ਵਜੋਂ, ਜੇ ਕਿਸੇ ਵਿਅਕਤੀ ਨੂੰ ਨੌਕਰੀ ਤੋਂ ਹਟਾ ਦਿੱਤਾ ਜਾਂਦਾ ਹੈ, ਤਾਂ ਉਹ ਸਮੇਂ ਉਹ ਆਪਣੇ ਲਈ ਨਵਾਂ ਮੌਕਾ ਬਣਾ ਸਕਦਾ ਹੈ, ਨਵੀਆਂ ਨੌਕਰੀਆਂ ਦੇ ਮੌਕੇ ਜਾਂ ਖੁਦ ਦਾ ਕਾਰੋਬਾਰ ਸ਼ੁਰੂ ਕਰ ਸਕਦਾ ਹੈ ਡੰਡੀ। ਟੀਚੇ 'ਤੇ ਧਿਆਨ ਕਰੋ ਕੇਂਦਰਿਤ। ਮੁਸ਼ਕਲ ਹਾਲਾਤਾਂ ਵਿੱਚ ਜ਼ਰੂਰੀ ਹੈ ਕਿ ਅਸੀਂ ਆਪਣੇ ਟੀਚੇ 'ਤੇ ਧਿਆਨ ਕੇਂਦਰਿਤ ਕਰੀਏ ਡੰਡੀ। ਜਦੋਂ ਅਸੀਂ ਆਪਣੇ ਮਨ ਤੇ ਦ੍ਰਿਸ਼ਟੀਕੋਣ ਨੂੰ ਇੱਕ ਉਦੇਸ਼ ਵੱਲ ਰੱਖਦੇ ਹਾਂ, ਤਾਂ ਸਮੱਸਿਆਵਾਂ ਰੁਕਾਵਟਾਂ ਬਣਦੀਆਂ ਹਨ, ਪਰ ਧਿਆਨ ਰੱਖਣਾ ਜੋ ਤੁਸੀਂ ਕੀਤਾ ਜਾਂ ਕਰਨ ਵਾਲੇ ਹੋ, ਇਹ ਤੁਹਾਡੇ ਲਈ ਰਾਹ ਰਾਹ 'ਤੇ ਹੌਸਲਾ ਦੇਣ ਵਾਲਾ ਹੋਵੇਗਾ ਡੰਡੀ। ਨਵੇਂ ਰਾਹਾਂ ਦੀ ਕਰੋ ਖੋਜ। ਮੁਸ਼ਕਲਾਂ ਇੱਕ ਸਮੇਂ ਲਈ ਹੁੰਦੀਆਂ ਹਨ। ਆਪਣੇ ਮਨ ਨੂੰ ਇਸ ਸਮੇਂ ਨਾਲ ਅਨੁਕੂਲ ਰੱਖੋ ਤੇ ਨਵੇਂ ਰਾਹਾਂ ਦੀ ਖੋਜ ਕਰੋ ਡੰਡੀ। ਇਹ ਹਾਂ-ਪੱਖੀ ਸੋਚ ਹੀ ਹੈ ਜੋ ਮਨੁੱਖ ਨੂੰ ਚੜ੍ਹਦੀ ਕਲਾ ਤੇ ਸਫਲਤਾ ਵੱਲ ਪ੍ਰੇਰਿਤ ਕਰਦੀ ਹੈ ਡੰਡੀ।